ਮੇਰਾ ਨਾਂ ਸਿੰਦੋ ਬਾਈ ਹੈ, ਪਿੰਡ ਸਾਡਾ ਤੇਜਾ ਰਵੇਲਾ ਹੈ। ਰਾਤ ਨੂੰ ਤਿੰਨ ਵਜੇ ਸਾਡਾ ਲੈਂਟਰ ਡਿੱਗ ਪਿਆ ਸੀ। ਅਸੀਂ ਚਾਰੇ ਜੀ ਸੁੱਤੇ ਪਏ ਸੀ ਤੇ ਵੀ ਨੁਕਸਾਨ ਬਚਤ ਹੋ ਗਈ ਜਾਨ ਦੀ ਵੀ ਤੇ ਕੁਛ ਨਹੀਂ ਹੋਇਆ। ਤੇ ਨੁਕਸਾਨ ਸਾਡਾ ਅੱਗੇ ਪਹਿਲਾਂ ਵੀ ਡਿੱਗਾ ਸੀ ਤਾਂ ਜਦੋਂ ਪਾਣੀ ਆਇਆ ਸੀ ਡੋਬਾ, ਉਦੋਂ ਵੀ ਸਾਡਾ ਟੀਵੀ ਟੁੱਟਾ ਸੀ, ਪੱਖਾ, ਉਦੋਂ ਵੀ ਬੜਾ ਜ਼ਿਆਦਾ ਲੈਂਟਰ ਡਿੱਗਾ ਸੀ। ਤੇ ਸਰਕਾਰ ਸਾਡੀ ਕੋਈ ਮਦਦ ਨਹੀਂ ਕਰਦੀ ਪਈ। ਆਂਦੇ ਨੇ ਵੀ ਤੁਹਾਡਾ ਪਿੰਡ ਹੀ ਕੱਚਾ ਤੇ ਉਹਦੀ ਓਟਾਂ ਹੀ ਕਲੀਆਂ ਪੱਕੀਆਂ ਨੇ, ਤੁਸੀਂ ਕੱਚੇ 'ਚ ਬੈਠੇ ਦੇ, ਤੁਸੀਂ ਐਵੇਂ ਹੀ ਮਰੋ ਦੇ ਆ ਹੇਠ ਆ ਕੇ। ਕਿਹੜੇ ਲਿਖ ਕੇ ਜਾਂਦੇ ਨੇ ਨਾ, ਉਹਨਾਂ ਨੂੰ ਐਵੇਂ ਕਹਿੰਦੇ ਨੇ ਸਰਪੰਚਾਂ ਮੈਂਬਰਾਂ ਨੂੰ, ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ ਵੀ ਤੁਸੀਂ ਬੈਠੇ ਹੀ ਕੱਚੀ ਥਾਂ ਦੇ। ਪੈਲੀਆਂ ਵੀ ਕੱਚੀਆਂ ਨੇ, ਪੈਲੀਆਂ ਦਾ ਮੁਆਵਜ਼ਾ ਵੀ ਨਹੀਂ ਆਇਆ। ਤੇ ਗਰੀਬ ਬੰਦਾ ਕੀ ਕਰੇ? ਆ ਚਾਰ ਚਾਰ ਜੀ ਹੈਗੇ, ਮੇਰੇ ਘਰ ਵਾਲਾ ਵੀ ਢਿੱਲਾ ਹੈਗਾ, ਉਹਨੂੰ ਤਰੰਗ ਹੋਈ, ਉਹਨੂੰ ਮਸੇ ਬਚਾਇਆ ਠੱਗ ਠਗਾ ਕੇ। ਤੇ ਮਦਦ ਕੋਈ ਨਹੀਂ ਕਰਦਾ, ਨਾ ਕੋਈ ਸਹਾਇਤਾ ਵਾਲਾ ਕਰਦਾ ਪਿਆ, ਨਾ ਕੋਈ ਸਰਕਾਰ ਕਰਦੀ।
ਅਹ ਕੰਮ ਕੀ ਕਰਦੇ ਹੋ?
ਕੰਮ ਮੈਂ ਸਕੂਲ 'ਚ ਲੱਗੀ ਮੈਂ ਸਿਪਾਹੀ, ਤਿੰਨ ਹਜ਼ਾਰ ਮੇਰੀ ਸੈਲਰੀ ਮਹੀਨੇ ਦੀ, ਹੋਰ ਕੋਈ ਵੀ ਨਹੀਂ ਕਮਾਉਂਦਾ।
ਘਰ ਕੋਈ ਨਹੀਂ ਕਮਾਉਂਦਾ?
ਹਾਂ, ਕੋਈ ਨਹੀਂ ਕਮਾਉਂਦਾ। ਮੀਂਹ ਉਦੋਂ ਪੈ ਗਿਆ, ਉਦੋਂ ਪਾਣੀ ਆ ਗਿਆ। ਡਰ ਤਾਂ ਰਹਿੰਦਾ ਹੀ ਹਮੇਸ਼ਾ ਵਾਸਤੇ। ਮੁੜ ਕੀ ਕਰੀਏ, ਕਿਤੇ ਜਾਈਏ? ਰਹਿਣ ਨੂੰ ਰਹਿਣਾ ਤੇ ਬਹਿਣਾ, ਸਿਰ ਨਕਾਣਾ ਹੀ ਪੈਣਾ। ਅਸੀਂ ਚਾਰੇ ਜੀ ਹੈਗੇ ਸੀ, ਸਾਡਾ ਕਾਕੂ ਬੈੱਡ ਤੇ ਹੈਗਾ ਸੀ, ਉਹ ਵੀ ਡਰ ਤੇ ਬਾਹਰ ਭੱਜ ਗਿਆ ਵੀ ਹੇਠ ਹੇਠ ਆ ਗਏ ਸਾਰੇ ਚਾਰੇ ਜੀ। ਸਾਡੀ ਗੁੱਡੀਆ ਹੇਠ ਸੁੱਤੀ ਪਈ ਸੀ। ਆਹ ਰੋਲਾ ਬੜਾ ਸਾਡੇ ਕਾਕੂ ਪਾਇਆ, ਮੈਂ ਫਿਰ ਉਹਨੂੰ ਜੱਫੀ ਚ ਲਿਆ, ਮਸੇ ਉਹਨੂੰ ਕੰਟਰੋਲ ਚ ਕੀਤਾ। ਬੜਾ ਜ਼ਿਆਦਾ ਹੀ ਹੋ ਗਿਆ ਉਹ ਤਾਂ, ਉਹਦਾ ਕਲਾ ਵੀ ਐਂ ਤੜਾ ਤੜਾ ਬੁਰੇ ਹਾਲ ਹੁੰਦੇ ਹੋ ਗਏ। ਮੇਰੀ ਬੇਟੀ ਦੇ ਹੇਠ ਗੁੱਡੀਆ ਸਾਡੀ ਸਰੀਤਾ ਰਾਣੀ ਸੱਟ ਤੋਂ ਬਚਤ ਹੋ ਗਈ। ਸਰਪੰਚ ਨੂੰ ਕਿਹਾ ਸੀ ਪਿੰਡ ਵਾਲੇ ਨੂੰ, ਉਹਨੇ ਮੇਰਾ ਨਾਂ ਲਿਖ ਲਿਆ ਡੈਰੀ ਤੇ, ਸਮਨਾ ਸਕੂਲ ਚ ਆਂਦਾ ਤੇ ਤੇਜਾ ਰਵੇਲਾ ਚ। ਮੈਂ ਕਵਾਂਦਾ ਮੰਮੀ ਉਹਨੂੰ ਕਿਹਾ ਸੀ ਵੀ ਮੇਰੀ ਵੀਰੇ ਸੈਲਰੀ ਥੋੜੀ ਹੈਗੀ, ਸਾਡਾ ਨਹੀਂ ਗੁਜ਼ਾਰਾ ਹੁੰਦਾ। ਇਹ ਨਾ ਕਹੇ ਦੇ ਸੁਣ ਜਾਂਦੇ ਨੇ ਤੇ ਕਰਦਾ ਕੋਈ ਨਹੀਂ ਯਾਰ। ਉਹ ਸਰਪੰਚ ਨੂੰ ਮੈਂ ਕਿਹਾ ਸੀ, ਮੈਂ ਆਦੀ ਸੈਲਰੀ ਪਰ ਕਿਹਾ ਸੀ ਉਹਨੂੰ ਸਾਹਮਣੇ ਨੂੰ ਵੀ ਸਾਡੀ ਸੈਲਰੀ ਵੀਰੇ ਬਤਾ ਦਿਓ, ਅਖੇ ਕਰਾਂ ਦੇ, ਅਖੇ ਬਸ ਇੰਨੀ ਗੱਲ ਕਰ ਗਏ। ਸਰਪੰਚ ਨੂੰ ਮੈਂ ਲਿਖਾਇਆ ਸੀ, ਉਹਨੇ ਲਿਖ ਲਿਆ ਆਦੀ ਡਾਇਰੀ ਤੇ, ਫਿਰ ਮੈਂ ਤਾਂ ਕਵਾਂਗਾ ਕਮਰੇ ਪਰ ਮੈਂ ਕਿਹਾ ਸੀ ਸਰਪੰਚ ਪਰਸ਼ੋਤਮ ਨੂੰ ਵੀ ਸਾਨੂੰ ਕਮਰਾ ਦਿੱਤਾ ਜਾਵੇ ਗਰੀਬਾਂ ਨੂੰ, ਨਹੀਂ ਤਾਂ ਅਸੀਂ ਹੇਠ ਆ ਤੇ ਮਾਰੇ ਜਾਣਾ ਕਿਸੇ ਦਿਨ, ਸਾਡੀ ਜ਼ਿੰਦਗੀ ਇਹ ਜੀ ਤੇ ਇਹੋ ਜਿਹੀ ਹੈ ਫਿਰ।
ਮਕਾਨ ਕੋਈ ਹੋਰ ਨਹੀਂ ਹੈਗਾ ਤੁਹਾਡੇ ਕੋਲ ਇਸ ਤੋਂ ਇਲਾਵਾ?
ਨ- ਨਹੀਂ ਹੋ ਰਿਹਾ।
ਇੱਕੋ ਹੀ ਮਕਾਨ?
ਹਾਂ, ਇੱਕੋ ਹੀ ਮਕਾਨ। ਸਹਾਇਤਾ ਵਾਲੇ ਆਂਦੇ ਨੇ, ਉਹ ਵੀ ਨੀ ਗੱਲ ਸੁਣਦੇ। ਸਹਾਇਤਾ ਵਾਲੇ ਵੀ ਆਂਦੇ ਨੇ ਵੀ ਜਿੰਦਾ ਨੂੰ ਕੱਚਾ ਹੈ, ਉਹਦਾ ਅਸੀਂ ਦੇਣਾ। ਮੈਂ ਕਿਹਾ ਅੰਦਰ ਵੇਖ ਤੇ ਲਓ, ਭਾਵੇਂ ਸਾਨੂੰ ਕੁਛ ਨਾ ਦੇਵੇ ਆਦੇ, ਵੇਖੀ ਤੇ ਜਾਓ। ਸਾਰਾ ਹੀ ਡਿੱਗੇ ਦਾ, ਸਾਰੇ ਆਂਦੇ ਨੇ ਵੀ ਦੁਬਾਰ ਤੋਂ ਹੀ ਪਵੇਗਾ। ਸਾਈਡਾਂ ਵੀ ਡਿੱਗੀਆਂ ਪਈਆਂ ਨੇ, ਸਾਰੇ ਚਾਰ ਚਫੇਰੂ ਐਵੇਂ ਹੋਇਆ ਪਿਆ, ਚਾਰ ਚਫੇਰੇ ਦਰਾੜਾਂ ਆਈਆਂ ਪਈਆਂ।
ਜੀ, ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਮੇਰਾ ਪਿੰਡ ਤੇਜਰਵੇਲਾ ਹੈ। ਤੇ ਰਾਤ ਨੂੰ ਅਸੀਂ ਸੁੱਤੇ ਪਏ ਸੀ ਤੇ ਲੈਂਟਰ ਡਿੱਗ ਪਿਆ ਸੀ ਛੱਤ ਦਾ। ਤਿੰਨ ਦਾ ਟਾਈਮ ਸੀ, ਅਸੀਂ ਚਾਰੇ ਜੀ ਸੁੱਤੇ ਸੀ।
ਅੱਛਾ।
ਇੱਕ ਲੜਕਾ ਸੀ, ਇੱਕ ਲੜਕੀ, ਇੱਕ ਘਰ ਦੇ, ਇੱਕ ਮੁੰਡਾ। ਮੈਂ ਲੈਂਟਰ ਵੇਖੋ ਜੀ, ਹਵਾ ਵਾ ਡਿੱਗਾ ਪਿਆ।
ਤੇ ਸੱਟ ਤੋਂ ਬਚਾਅ ਹੋ ਗਿਆ?
ਹਾਂ, ਸੱਟ ਤੋਂ ਬਚਾਅ ਹੋ ਗਿਆ, ਕਿਉਂਕਿ ਉੱਤੇ ਰਜਾਈਆਂ ਹੈਗੀ ਸੀ ਨਾ, ਉਸ ਉਸੀ ਵਜ੍ਹਾ ਨਾਲ ਬਚਾਅ ਹੋ ਗਿਆ ਸੀ। ਕਮਰਾ ਹੀ ਬਸ ਛੱਤ ਦਾ ਹੀ ਹੋਇਆ ਨੁਕਸਾਨ। ਪਹਿਲੇ ਟੀਵੀ ਟੁੱਟ ਗਿਆ ਸੀ।
ਇੱਕ ਪੱਖਾ ਸੀ।
ਉਹ ਕਦੋਂ ਦੀ ਗੱਲ ਹੈ?
ਉਹ ਪਹਿਲੇ ਟੁੱਟਾ ਸੀ।
ਜਦੋਂ ਮੀਂਹ ਪਿਆ।
ਕਿੰਨਾ ਕੁ ਟਾਈਮ ਹੋ ਗਿਆ?
ਉਹ ਤਾਂ ਛੇ ਕੁ ਮਹੀਨੇ ਹੋ ਗਿਆ। ਬਾਕੀ ਛੱਤ ਛੱਤ ਦੀ ਨਾਜ਼ੁਕ ਨਾਜ਼ੁਕ ਹੈ।
ਉਹ ਡਿੱਗਣ ਵਾਲੀ ਏ।
ਉਹ ਵੀ ਡਿੱਗ ਸਕਦੀ ਹੈ?
ਹਾਂ, ਉਹ ਹੀ ਡਿੱਗ ਸਕਦੀ ਹੈ। ਆਮ ਵੀ ਆਇਆ ਸੀ।
ਪਰ ਮਿਲਾ ਨਹੀਂ।
ਮਿਲਾ ਨਹੀਂ ਆਪਾਂ ਨੂੰ। ਸਾਨੂੰ ਕਹਿੰਦੇ ਨਹੀਂ ਵੀ ਇਹ ਪਿੰਡ ਹੀ ਕੱਚਾ ਹੈਗਾ ਹੈ।
ਤਾਂ ਕਰਕੇ ਨਹੀਂ ਮਿਲ ਰਿਹਾ?
ਹਾਂ, ਤਾਂ ਕਰਕੇ ਨਹੀਂ ਮਿਲ ਰਿਹਾ। ਅਸੀਂ ਤੇ ਮੰਗ ਕਰਨੇ ਵੀ ਸਾਨੂੰ ਵੀ ਮ- ਮਕਾਨ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ।
ਹਾਂਜੀ।
ਮੇਰਾ ਨਾਮ ਸੀਤਾ ਰਾਣੀ ਹੈ ਤੇ ਅਸੀਂ ਰਾਤ ਨੂੰ ਸੁੱਤੇ ਪਏ ਸੀ, ਤਿੰਨ ਵਜੇ ਦਾ ਸਮਾਂ ਸੀ ਤੇ ਅਸੀਂ ਸੁੱਤੇ ਪਏ- ਉੱਪਰ ਰਜਾਈ ਗਈ ਸੀ ਤੇ ਉੱਪਰ ਇੱਕਦਮ ਲੈਂਟਰ ਡਿੱਗ ਗਿਆ ਸੀ ਤੇ ਬਚਤ ਹੋ ਗਈ। ਰਜਾਈ ਨਹੀਂ ਹੁੰਦੀ ਤੇ ਪਤਾ ਨਹੀਂ ਕੀ ਹਾਦਸਾ ਹੋ ਜਾਣਾ ਸੀ। ਤੇ ਅਸੀਂ ਪਹਿਲਾਂ ਵੀ ਬਹੁਤ ਸਰਕਾਰ ਕੋਲ ਮੰਗ ਕੀਤੀ ਤੇ ਉਹਨਾਂ ਵੀ ਨਹੀਂ ਕੁਝ ਦਿੱਤਾ। ਤੇ ਮੇਰੇ ਡੈਡੀ ਬਹੁਤ ਬਿਮਾਰ ਰਹਿੰਦੇ ਸੀ ਪਹਿਲਾਂ, ਉਹਨਾਂ ਦੇ ਵੀ ਫਿਰ ਅਸੀਂ ਮਸੇ ਮੰਗ ਕਰਾ ਕੇ ਕੀਤਾ। ਤੇ ਮੇਰੇ ਮਾਤਾ ਜੀ ਵੀ ਸਕੂਲ 'ਚ ਲੱਗੇ ਹੋਏ ਨੇ, ਉਹਨਾਂ ਦੀ ਵੀ ਤਿੰਨ ਹਜ਼ਾਰ ਤਨਖਾਹ ਹੈ, ਉਹਨਾਂ ਨਾਲ ਸਾਡਾ ਗੁਜ਼ਾਰਾ ਮਸੇ ਹੁੰਦਾ ਹੈ। ਅਸੀਂ ਬੜੀ ਮੰਗ ਕੀਤੀ ਬਈ ਸਾਡੀ ਤਨਖਾਹ ਵੀ ਵਧਾ ਦਿਓ, ਉਹ ਵੀ ਨਹੀਂ ਸਰਕਾਰ ਕਰਦੀ। ਤੇ ਮਕਾਨ ਵੀ ਅਸੀਂ ਇੱਕੋ ਹੀ ਮਕਾਨ ਮੰਗਦੇ ਹਾਂ ਸਰਕਾਰ ਕੋਲ, ਸਾਨੂੰ ਵੀ ਦਿੱਤਾ ਜਾਵੇ।
ਕਿੰਨਾ ਕੁ ਮਲਬਾ ਡਿੱਗਿਆ ਤੇ ਕਿਸ ਤਰ੍ਹਾਂ ਬਚਤ ਹੋਈ ਤੁਹਾਡੀ?
ਬਹੁਤ ਸਾਰਾ ਡਿੱਗਿਆ ਸੀ ਤੇ ਜੇ ਨਾ ਰਜਾਈ ਉੱਪਰ ਹੁੰਦੀ ਤੇ ਪਤਾ ਨਹੀਂ ਕੀ ਹਾਦਸਾ ਹੋ ਜਾਣਾ ਸੀ।
ਤੇ ਜਾਨ ਵੀ ਜਾ ਸਕਦੀ ਸੀ?
ਜਾਨ ਵੀ ਜਾ ਸਕਦੀ ਸੀ, ਜੇ ਰਜਾਈ ਨਾ ਹੁੰਦੀ ਤੇ ਜਾਨ ਨਹੀਂ ਬਚਣੀ ਸੀ। ਬਹੁਤ ਕਿਹਾ ਸੀ ਪਰ ਕੋਈ ਨਹੀਂ ਸੁਣਦਾ ਸੀ, ਕਹਿੰਦੇ ਸੀ ਕਰਾਂਗੇ ਕਰਾਂਗੇ, ਕਿਸੇ ਨੇ ਕੀਤਾ। ਅਸੀਂ ਤਾਂ ਬਸ ਇਹ ਕਹਿੰਦੇ ਹਾਂ ਸਾਨੂੰ ਇੱਕ ਮਕਾਨ ਦਿੱਤਾ ਜਾਵੇ ਰਹਿਣ ਸਹਿਣ ਦੇ ਵਧੀਆ। ਸਰਕਾਰ ਕੋਲ ਹੀ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦਾ ਨਾਮ ਤੇਜਰ ਵੇਲਾ ਹੈ, ਮੇਰੇ ਪਿਤਾ ਦਾ ਨਾਮ ਕ੍ਰਿਸ਼ਨ ਸਿੰਘ ਹੈ ਤੇ ਸਾਡਾ ਨੰਬਰ ਹੈ ਸੱਤ ਸੱਤ ਇੱਕ ਛੇ ਇੱਕ ਇੱਕ ਸੱਤ ਪੰਜ ਜੇ ਕੋਈ ਵੀ ਸੰਪਰਕ ਕਰਨਾ ਚਾਹੇ ਕਰ ਸਕਦਾ ਹੈ, ਸਾਡੀ ਮਦਦ ਕਰਨਾ ਚਾਹੇ ਕਰ ਸਕਦਾ ਹੈ, ਜੁੜ ਸਕਦੇ ਨੇ।
ਜੀ ਰਾਤ ਨੂੰ ਦੋ ਦਾ ਟਾਈਮ ਸੀ ਤੇ ਇਹਨਾਂ ਦੀ ਛੱਤ ਜਿਹੜੀ ਗਿਰ ਗਈ ਥੱਲੇ, ਕੁੜੀ ਸੁੱਤੀ ਪਈ ਸੀ, ਉਹਨੂੰ ਵੀ ਮਾੜੀ ਮੋਟੀ ਸੱਟ ਲੱਗ ਗਈ ਸੀ। ਅਸੀਂ ਬਹੁਤ ਮੁਸ਼ਕਲ, ਸਾਰੇ ਪਿੰਡ ਇਕੱਠਾ ਹੋ ਗਿਆ ਸੀ ਤੇ ਸਾਡਾ ਕੋਈ ਹੱਲ ਨਹੀਂ ਕਰ ਸਕਦਾ। ਅਸੀਂ ਬਹੁਤ ਵਾਰੀ ਅਸੀਂ ਇਹਨੂੰ ਸਭਨੇ ਨੇ ਵੀ ਕਿਹਾ ਸੀ ਵੀ ਸਾਡਾ ਕੋਈ ਹੱਲ ਕਰ, ਸਾਡੇ ਕਮਰੇ ਡਿੱਗਣ ਨੂੰ ਤਿਆਰ ਹੋਏ ਖੜੇ ਨੇ, ਅਸੀਂ ਕਿੱਥੇ ਜਾਵਾਂਗੇ? ਅਸੀਂ ਦੋ ਘਰ ਹੈ, ਇੱਕ ਮੇਰੇ ਮੁੰਡੇ ਦਾ ਕਮਰਾ ਹੈ ਤੇ ਇੱਕ ਸਾਡਾ ਹੈ। ਆਧੇ ਕਮਰੇ ਦੀ ਹਾਲਤ ਬਹੁਤ ਮਾੜੀ ਹੈ, ਉਹ ਵੀ ਡਿੱਗ ਸਕਦਾ ਹੈ। ਬਸ ਜਦੋਂ ਬਾਰਿਸ਼ ਆਈ ਉਦੋਂ ਦੀ ਹੈ, ਬਾਰਿਸ਼ ਨਾਲ ਸਾਡੇ ਕਮਰੇ ਸਾਰੇ ਖਰਾਬ ਹੋ ਗਏ। ਕੋਈ ਆ ਪਾਣੀ ਆਇਆ, ਹੜ੍ਹ ਆਇਆ, ਉਦੋਂ ਆ ਸਰਵਾ ਹੁੰਦਾ ਰਹੀ ਹੈ ਤੇ ਲਿਖਤ ਵੀ ਲੈ ਜਾਂਦੇ ਨੂੰ ਤੇ ਫਿਰ ਸਾਡਾ ਹੱਲ ਨਹੀਂ ਕੋਈ ਕੰਮ ਕਰਦਾ। ਇਹਨਾਂ ਨੂੰ ਬਾਹਰ ਸੌਣਾ ਪੈਣਾ, ਸਾਨੂੰ ਵੀ ਖਤਰਾ ਬਣਾ ਹੋਇਆ। ਅਸੀਂ ਇਹਨਾਂ ਸਾਨੂੰ ਵੀ ਕੋਈ ਕਮਰੇ ਦਿੱਤੇ ਜਾਣ, ਇੱਕ ਇੱਕ ਕੋਈ ਮਦਦ ਕੀਤੀ ਜਾਵੇ, ਕੋਈ ਪੈਸਾ ਮਿਲ ਜਾਵੇ, ਚੱਲ ਕਮਰੇ ਜੋਗਾ। ਬਸ ਲਿਖ ਲੈ ਜਾਂਦੇ ਨੂੰ ਤਾਂ ਬੇ- ਫਿਰ ਹੱਲ ਹੀ ਨਹੀਂ ਕਰਦੇ ਕੋਈ ਵੀ। ਸਾਡਾ ਨਾਮ ਨਹੀਂ ਆਇਆ, ਪਹਿਲਾਂ ਨੰਦ ਆਇਆ, ਫਿਰ ਇਹਨਾਂ ਫਿਰ ਇਹਨਾਂ ਦੀ ਕੱਟ ਦਿੱਤਾ ਨੇ। ਇਹਨਾਂ ਨਾਮ ਆਇਆ, ਫਿਰ ਇਹਨਾਂ ਨੂੰ ਕੱਟਾ ਗਿਆ, ਫਿਰ ਹੁਣ ਕੋ ਨਹੀਂ ਆਇਆ ਨਾ ਮੁਆਵਜ਼ਾ ਵੀ ਸਾਡਾ ਨਹੀਂ। ਹੁਣ ਤੇ ਕੱਚੀਆਂ ਜ਼ਮੀਨਾਂ ਐ ਨੂੰ ਕੋਈ ਸਾਨੂੰ ਸਹੂਲਤ ਨਹੀਂ ਮਿਲੀ। ਗੱਲਬਾਤ ਕਰੀ ਤਾਂ ਫਿਰ ਸਾਡੀ ਸੁਣਦੇ ਤਾਂ ਹੈ ਨਹੀਂ ਕੋਈ, ਨਾ ਪਿੰਡ ਵਾਲੇ ਸੁਣਨ, ਨਾ ਕੋਈ ਮੈਂਬਰ ਸਰਪੰਚ, ਕੋਈ ਨੀ ਸਾਡੀ ਗੱਲ ਸੁਣਦਾ।